ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਮੌਸਮ ਸ਼ਾਮ ਦਾ ਕੁਝ ਇਸ ਤਰ੍ਹਾਂ ਦਾ, ਦੇਖੋ ਡੱਬ ਜੇ ਬਣਿਆ, ਬੱਦਲ ਇਦਾਂ ਦੇ ਬਣੇ ਹੋਏ ਚਾਰੋਂ ਤਰਫ, ਤੇ ਲਹਿੰਦੇ ਵੱਲੋਂ ਥੋੜ੍ਹਾ ਜਿਹਾ ਬੱਦਲ ਹੈਗਾ ਮੀਂਹ ਵਾਲਾ, ਠੀਕ ਹੈ। ਤੇ ਚਾਰੋਂ ਤਰਫ ਦਾ ਵਿਊ ਚੈੱਕ ਤੁਹਾਨੂੰ ਕਰਾ ਦਿੰਦੇ ਹਾਂ, ਘੈਂਟ ਬਣਿਆ ਹੋਇਆ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਅੱਜ ਹੋ ਗਈ ਆ 18 ਸਤੰਬਰ ਤੇ ਦਿਨ ਅੱਜ ਹੋ ਗਿਆ ਵਾ ਬੁੱਧਵਾਰ। ਹਾਂ, ਬੁੱਧਵਾਰ ਦਾ ਦਿਨ ਅੱਜ ਹੋ ਗਿਆ। ਤੇ ਕਰੀਏ ਵਲੌਗ ਦਾ, ਮਤਲਬ ਕੰਟੀਨਿਊ ਕਰਦੇ ਹਾਂ ਵਲੌਗ। ਵਲੌਗ the and ਕਹਿਣ ਲੱਗਿਆ ਸੀ, ਅਜੇ ਤਾਂ ਸ਼ੁਰੂਆਤ ਹੀ ਹੋਈ ਹੈ। ਤੇ ਬਾਕੀ ਤੁਹਾਨੂੰ ਇੱਧਰ ਨੂੰ ਥੋੜ੍ਹਾ ਥੱਲੇ ਦਿਖਾ ਦਈਏ ਇੱਕ ਮਿੰਟ। ਆਓ ਵੀ ਆਪਦੀ ਦਾਦੀ ਨਾਲ ਹੈ ਨਾ ਖੇਡਦਾ ਪਿਆ ਵਾ। ਇੱਥੇ ਮੈਂ ਪਾਤਾ ਸੀ ਤੇ ਉਹ ਆਪਦੀ ਦਾਦੀ ਨਾਲ ਖੇਡੀ ਜਾਂਦਾ ਵਾ। ਤੇ ਛੋਟਾ ਜਿਹਾ ਵਲੌਗ ਰੱਖੀਦਾ ਇਹਦੇ ਉੱਪਰ, ਕਿਉਂਕਿ ਉਨੀ ਹੈ ਮਤਲਬ ਇੱਕ ਕਿਤੇ 12-13 ਮਿੰਟਾਂ ਦਾ ਕੱਢ ਦਈਦਾ, ਕਿਤੇ ਇਹਦੇ 'ਤੇ ਕੱਢੀ ਦਾ 3-4 ਮਿੰਟਾਂ ਦਾ, 5 ਮਿੰਟਾਂ ਦਾ ਵੱਧ ਤੋਂ ਵੱਧ, ਕਿਉਂਕਿ ਜਿੰਨਾ ਮਰਜ਼ੀ ਵਲੌਗ ਵੱਡਾ ਬਣਾ ਦਿਓ ਹੈ ਨਾ, ਲੋਕਾਂ ਨੇ ਦੇਖਣਾ ਤਾਂ ਥੋੜ੍ਹਾ ਹੀ ਹੁੰਦਾ, ਕਿਤੇ 1 ਮਿੰਟ 1.5 ਮਿੰਟ ਦਾ ਵੇਖ ਲਿਆ, ਫਿਰ ਉਹ ਤੋਂ ਬਾਅਦ ਬਸ। ਇਹਦਾ ਕਾਰਨ ਇਹ ਆ, ਮੈਂ ਪਹਿਲਾਂ ਵੀ ਦੱਸਿਆ ਵੈਸੇ ਵੀਡੀਓ 'ਚ ਵੀ ਅੱਜ ਕੱਲ੍ਹ ਮਤਲਬ ਹੁਣ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ ਨਾ, ਜਿਹਨੂੰ ਲੋਕ ਦੇਖਣਾ ਪਸੰਦ ਕਰਦੇ ਆ ਉਹਨੂੰ ਦੇਖਦੇ ਆ। ਜੇ ਕੋਈ ਨਵੀਂ ਚੀਜ਼ ਆਉਂਦੀ ਆ ਹੈ ਨਾ, ਅਤੇ ਔਨ ਲੋਕ ਵੀਡੀਓ ਨੂੰ ਚਾਲੂ ਤਾਂ ਕਰ ਲੈਂਦੇ ਪਰ ਵਿੱਚ ਬੰਦ ਕਰਕੇ ਚਲੇ ਜਾਂਦੇ ਆ, ਅਤੇ ਫਿਰ ਉਹ ਰੀਚ ਜਿਹੜੀ ਡਾਊਨ ਹੋ ਜਾਂਦੀ ਹੈ। ਇਸ ਕਰਕੇ ਆਪਾਂ ਕਹੀਦਾ ਚੱਲ ਛੋਟੀ ਜਿਹੀ ਵੀਡੀਓ ਰੱਖੀਏ। ਅਤੇ ਬਾਕੀ ਠੀਕ ਹੈ, ਸ਼ਾਮ ਨੂੰ ਇਹਦੇ 'ਤੇ ਕੱਢਣਾ ਟਾਈਮ ਮਿਲਦਾ ਸ਼ਾਮ ਜਿਹੇ ਨੂੰ। ਅਤੇ ਹੁਣ ਵੀ 2 ਮਿੰਟ ਅਤੇ 22-23 ਸਕਿੰਟ ਦਾ ਸਮਾਂ ਹੋ ਚੁੱਕਿਆ ਅਤੇ ਵੀਡੀਓ ਕਰੀਏ ਬੰਦ। ਅਤੇ।